ਆਪ ਜੀ ਨੂੰ ਬੇਨਤੀ ਕਰਦੇ ਆ, ਦਾਸ ਨੇ ਉੱਨੀ ਸੌ ਤਿਰਾਸੀ ਤੋਂ ਲੈ ਕੇ ਹੁਣ ਤੱਕ ਪੰਥ ਕੌਮ ਦੀ ਸੇਵਾ ਦੇ ਵਿੱਚ ਹੀ ਰੁੱਝੇ ਰਹੇ ਆ। ਕੋਈ ਤਨਖਾਹ ਨਹੀਂ, ਕੋਈ ਲੋਭ ਨਹੀਂ, ਕੋਈ ਲਾਲਚ ਨਹੀਂ। ਆਪ ਜੀ ਨੂੰ ਅੱਜ ਵੀ ਕੋਈ ਲੋਭ ਨਹੀਂ, ਕੋਈ ਲਾਲਚ ਨਹੀਂ, ਜੋ ਕਿ ਮੇਰੇ ਬੱਚੇ ਤੇ ਮੈਨੂੰ ਵਕਤ ਪੈ ਗਿਆ। ਅੱਜ ਮੈਨੂੰ ਕੌਮ ਦੇ ਅੱਗੇ ਹੱਥ ਬੰਨ੍ਹ ਕੇ ਝੋਲੀ ਅੱਡਣੀ ਪੈ ਗਈ। ਕਾਹਦੇ ਲਈ? ਵੀ ਮੇਰੀ ਝੋਲੀ 'ਚ ਸਿੱਖ ਕੌਮ ਕੋਈ ਖੈਰ ਪਾਵੇ। ਕਿਹਦੀ ਖਾਤਰ? ਬੱਚੇ ਦੇ ਇਲਾਜ ਦੇ ਲਈ।
ਇਹ ਉਹ ਨਿਹੰਗ ਸਿੰਘ ਆ ਵੀਰੋ, ਜਿਨ੍ਹਾਂ ਦੇ ਮੂਹਰੇ ਮਹਾਰਾਜਾ ਰਣਜੀਤ ਸਿੰਘ ਵੀ ਹੱਥ ਬੰਨ੍ਹ ਕੇ ਖੜ ਜਾਂਦਾ ਸੀ। ਇਹ ਉਹ ਨਿਹੰਗ ਸਿੰਘ ਆ ਜਿਨ੍ਹਾਂ ਨੇ ਸਿੱਖੀ ਬਚਾ ਕੇ ਰੱਖੀ। ਇਹ ਉਹ ਨਿਹੰਗ ਸਿੰਘ ਆ ਜਿਨ੍ਹਾਂ ਨੇ ਲੜਾਈਆਂ ਲੜੀਆਂ ਤੇ ਕੌਮ ਦੀ ਅਣਖ ਤੇ ਜ਼ਮੀਰ ਨੂੰ ਜਾਗਦਾ ਰੱਖਿਆ। ਪਰ ਅੱਜ ਕੌਮ ਦੀ ਮੈਨੂੰ ਐ ਲੱਗਦਾ ਕਿ ਵੀ ਅਣਖ ਤੇ ਜ਼ਮੀਰ ਮਰ ਗਈ ਹੁੰਦੀ ਆ।
ਕਿਸੇ ਤੋਂ ਮੰਗਣਾ ਨਾ ਜੀ, ਪਹਿਲਾਂ ਆਪਣਾ ਮਰਨ ਕਬੂਲ ਕਰਨਾ ਪੈਂਦਾ ਜੀ, ਫੇਰ ਹੀ ਅੱਗੇ ਝੋਲੀਆਂ ਅੱਡਣੀਆਂ ਪੈਂਦੀਆਂ। ਅਸੀਂ ਤਾਂ ਗੁਰ ਜੋ ਕਿ ਪੰਥ ਖਾਲਸੇ ਦੀ ਕਲਗੀਧਰ ਪਾਤਸ਼ਾਹ ਦੀ ਜਿਹੜੀ ਫੌਜ ਆ, ਉਹਨਾਂ ਅੱਗੇ ਇੱਕ ਝੋਲੀ ਅੱਡਦੇ ਆ ਵੀ ਮੇਰੇ ਬੱਚੇ ਨੂੰ ਇੱਕ ਬਰਾਬਰ ਖੜਾ ਕੀਤਾ ਜਾਵੇ, ਜੋ ਕਿ ਮੰਗਣਾ ਬਹੁਤ ਔਖਾ। ਮੰਗਣ ਸੋਗਾ ਮਰ ਗਿਆ ਫਰੀਦਾ, ਮੰਗਣ ਮੂਲ ਨਾ ਜਾ, ਫਿੱਟੇ ਮੂੰਹ ਉਹਦੇ ਜਿਹੜਾ ਹੁੰਦਿਆਂ ਵੀ ਮੁੱਕਰ ਗਿਆ। ਮੇਰੀ ਸਿੱਖ ਕੌਮ ਨੂੰ ਇੱਕੋ ਹੀ ਅਪੀਲ ਆ ਜੀ, ਮੈਨੂੰ ਨਾ ਕੋਈ ਲੋਭ ਆ ਤੇ ਨਾ ਹੀ ਕੋਈ ਲਾਲਚ ਆ ਤੇ ਨਾ ਹੀ ਮੈਂ ਕੋਈ ਪਖੰਡੀ ਆ। ਦਾਸ ਤਾਂ ਇੱਕ ਬੱਚੇ ਦਾ ਬਰਾਬਰ ਦਾ ਆਸਰਾ ਚਾਹੁੰਦਾ। ਮੇਰਾ ਦੋ ਬੱਚੇ ਪਹਿਲਾਂ ਗੁਜ਼ਰ ਗਏ ਸੀ, ਇੱਕ ਉੱਨੀ ਸੌ ਬਾਨਵੇਂ ਚ, ਇੱਕ ਉੱਨੀ ਸੌ ਸਤਾਨਵੇਂ ਚ। ਦਾਸ ਤਾਂ ਪਹਿਲਾਂ ਹੀ ਮਾਰਿਆ ਤੇ ਉਦੋਂ ਆਹ ਮੁਸੀਬਤ ਪੈ ਗਈ ਆ। ਅੱਜ ਮੇਰੇ ਕੋਲੇ ਖਰਚਾ ਵਰਚਾ ਹੈ ਨਹੀਂ, ਜੋ ਕਿ ਸੰਗਤਾਂ ਨੂੰ ਮੈਂ ਇਹ ਗੱਲ ਕਹਿ ਰਿਹਾ, ਅਕਾਲ ਪੁਰਖ ਦੀਆਂ ਫੌਜਾਂ ਨੂੰ, ਵੀ ਮੇਰੇ ਬੱਚੇ ਦਾ ਇਲਾਜ ਕਰਵਾਇਆ ਜਾਵੇ। ਗੰਗਾ ਨਗਰ ਤੋਂ ਆ ਰਿਹਾ ਸੀ, ਮੇਰਾ ਭਜੰਗੀ ਜੇਸੀਬੀ ਚਲਾਉਂਦਾ।
ਹਾਂਜੀ।
ਤੇ ਡਰਾਈਵਰੀ ਕਰਦਾ। ਜਦੋਂ ਗੰਗਾ ਨਗਰ ਤੋਂ ਆ ਰਿਹਾ ਸੀ, ਮਲੋਟ ਤੋਂ ਆ ਕੇ ਮਹਾਰਾਜ ਕੇ ਚੱਕ ਤੇ ਆ ਕੇ ਅੱਡੇ ਤੇ ਆ ਕੇ ਗਾਂ ਲੰਘੀਆਂ ਪੰਜ ਚਾਰ, ਤੇ ਇੱਕ ਗਾਂ ਦੇ ਵਿੱਚ ਮੋਟਰਸਾਈਕਲ ਵੱਜਾ। ਵੱਜਣ ਦੇ ਕਾਰਨ ਬੱਚਾ ਸੜਕ ਤੇ ਡਿੱਗ ਪਿਆ ਤੇ ਮੋਟਰਸਾਈਕਲ ਸਹਿ ਅੱਗੋਂ ਭੱਜ ਕੇ ਤੇ ਅੱਗੇ ਖੰਭੇ 'ਚ ਵੱਜ ਗਿਆ। ਸਾਰਾ ਮੋਟਰਸਾਈਕਲ ਵੀ ਟੁੱਟ ਗਿਆ ਜੀ ਤੇ ਬੱਚੇ ਦੀ ਖੱਬੀ ਲੱਤ, ਖੱਬਾ ਪੱਟ ਤੇ ਖੱਬਾ ਹੀ ਮੋਢਾ ਤੇ ਖੱਬੇ ਸਿਰ 'ਚ ਸੱਟ। ਤੇ ਜਿਹੜੀ ਮੋਢੇ ਦੀ ਸੱਟ ਹੈ, ਇਹ ਵੀ ਟੁੱਟਿਆ ਜੀ, ਡੌਲਾ ਵੀ ਤੇ ਪੱਟ ਵੀ ਟੁੱਟਿਆ ਤੇ ਲੱਤ ਵੀ ਟੁੱਟੀ ਆ ਜੀ। ਹੱਡਾਂ ਇਹ ਟੁੱਟੇ ਆ ਜਿਵੇਂ ਲੱਕੜਾਂ ਟੁੱਟੀਆਂ ਜੀ।
ਨਿਹੰਗ ਸਿੰਘ ਕਦੇ ਕਿਸੇ ਮੂਹਰੇ ਪੱਲਾ ਨਹੀਂ ਅੱਡਦੇ, ਭਾਵਾਂ ਦੀ ਉਹਨਾਂ ਦੀ ਜਾਨ ਜਾ ਵੜੇ, ਪਰ ਆਪਦੇ ਪੁੱਤ ਦੇ ਲਈ ਬਾਪੂ ਅੱਜ ਪੱਲਾ ਅੱਡ ਰਿਹਾ। ਵੇਖੋ ਵੀਰੋ, ਜੇ ਜਾਗਦੀ ਜ਼ਮੀਰ ਵਾਲੇ ਸਿੱਖ ਹੈਗੇ ਆ ਨਾ, ਤੇ ਬਾਪੂ ਨੂੰ ਵੱਧ ਤੋਂ ਵੱਧ ਸੇਵਾ ਕਰ ਦਿਓ। ਜੇ ਸਿੱਖਾਂ ਦੀ ਜ਼ਮੀਰ ਮਰ ਗਈ, ਫੇਰ ਨਾ ਸੇਵਾ ਕਰੋ, ਫੇਰ ਮੈਂ ਤੁਹਾਨੂੰ ਆਂਹਦਾ ਨਹੀਂ ਵੀ ਤੁਸੀਂ ਸੇਵਾ ਕਰੋ।
ਕੋਈ ਵੀ ਮੈਨੂੰ ਕਹਿ ਦੇਵੇ, ਕਿਸੇ ਤੋਂ ਪੰਜ ਰੁਪਈਏ ਹੀ ਮੰਗੇ ਹੋਣ, ਕੋਈ ਮੈਨੂੰ ਕਹਿ ਦੇਵੇ, ਕੋਈ ਮੈਨੂੰ ਸੂਟ ਮੰਗਿਆ ਹੋਵੇ, ਚਾਹੇ ਕਿਸੇ ਦਮਾਲਾ ਮੰਗਿਆ ਹੋਵੇ, ਚਾਹੇ ਕੋਈ ਜੋੜਾ ਮੰਗਿਆ ਹੋਵੇ, ਚਾਹੇ ਕੋਈ ਪਾਣੀ ਦਾ ਘੁੱਟ ਵੀ ਮੰਗਿਆ ਹੋਵੇ, ਅੱਜ ਮੰਗ ਰਿਹਾ, ਉਹ ਵੀ ਆਤੀ ਦੁਖੀ ਹੋਣ ਦੇ ਕਾਰਨ ਅਚਾਨਕ ਮੇਰੇ ਬੱਚੇ ਨਾਲ ਧੋਖਾ ਹੋ ਗਿਆ ਸੱਤ ਤਰੀਕ ਨੂੰ।
ਪਰ ਅੱਜ ਮੰਗ ਰਿਹਾ।
ਉਹ ਧੋਖੇ ਹੋਣ ਦੇ ਕਾਰਨ ਦਾਸ ਮਜਬੂਰ ਹੋਇਆ। ਪਹਿਲਾਂ ਮੇਰੇ ਘਰ ਦੀ ਦਾ ਆਪਰੇਸ਼ਨ ਹੋਇਆ ਜੀ, ਇਸੇ ਮੈਡੀਕਲ 'ਚ ਮੇਰਾ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਮੈਨੂੰ ਕਮਜ਼ੋਰੀਆਂ ਪੈ ਗਈਆਂ, ਮੈਨੂੰ ਕਾਰੋਬਾਰ ਤੋਂ ਮੈਂ ਰੁੱਝ ਗਿਆ। ਹੁਣ ਵੀ ਦਾਸ ਨਿਸ਼ਕਾਮ ਸੇਵਾ ਹੀ ਕਰਦਾ। ਸੇਵਾ ਵੀ ਗੁਰੂ ਕੇ ਲੰਗਰਾਂ ਦੀ ਕੀਤੀ ਹੈ ਜੀ, ਲੋਹਾਂ ਤਪਾਉਣੀਆਂ ਤੇ ਲੰਗਰ ਪਕਾਉਣਾ ਤੇ ਸਬਜ਼ੀਆਂ ਬਣਾਉਣੀਆਂ, ਖੀਰਾਂ ਬਣਾਉਣੀਆਂ ਤੇ ਸੰਗਤਾਂ ਨੂੰ ਛਕਾਉਣੀਆਂ, ਜੂਠੇ ਭਾਂਡੇ ਮਾਂਜਣੇ ਸੰਗਤਾਂ ਦੇ। ਦਾਸ ਸਾਰਾ ਸਿਆਲ ਚੋਹਲਾ ਸਾਹਿਬ ਐਤਕੀ ਰਿਹਾ ਜੀ।
ਮੈਂ ਸਾਰੀ ਕੌਮ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਬਾਪੂ ਜੀ ਦਾ ਅਕਾਊਂਟ ਪਾਵਾਂਗੇ ਵੀਡੀਓ ਦੇ ਵਿੱਚ, S B I bank the account ਹੋਊਗਾ, ਬਾਪੂ ਬਲਜੀਤ ਸਿੰਘ ਬਾਪੂ ਦਾ ਨਾਂ। ਢਾਈ ਕੁ ਲੱਖ ਰੁਪਏ ਦਾ ਖਰਚਾ ਆਉਣਾ ਇਹਦੇ ਪੁੱਤ ਤੇ। ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਂਭ ਲਓ ਆਪਦੀ ਕੌਮ ਨੂੰ। ਜੇ ਆਪਦੀ ਕੌਮ ਨਾ ਸਾਂਭੀ ਨਾ ਆਪਾਂ, ਤੇ ਆਪਾਂ ਨੂੰ ਮਿਹਣਾ। ਖਰਚਾ ਕਹਿੰਦੇ
ਤੇ ਢਾਈ ਲੱਖ ਰੁਪਈਆ ਖਰਚਾ ਕਹਿੰਦੇ ਆ ਜੀ।
ਢਾਈ ਲੱਖ, ਢਾਈ ਲੱਖ ਜੀ।
ਹਾਂ,
ਸੰਗਤ ਮੂਹਰੇ ਕੋਈ ਬਾਹਲਾ ਨਹੀਂ, ਸਿੱਖ ਕੌਮ ਨੂੰ ਢਾਈ ਲੱਖ ਕੋਈ ਨਹੀਂ, ਸਿੱਖ ਕੌਮ ਤਾਂ ਢਾਈ ਕਰੋੜ ਵੀ ਮਿੰਟਾਂ 'ਚ ਇਕੱਠਾ ਕਰ ਦਿੰਦੀ ਆ। ਪਰ ਇਹ ਸਿੰਘ ਜਿਹੜੇ ਗੁਰੂ ਦੇ ਖਾਲਸੇ ਦੀ ਫੌਜ ਆ, ਉਹ ਸਿੰਘ ਨੂੰ ਅੱਜ ਢਾਈ ਲੱਖ ਦੀ ਲੋੜ ਆ। ਕੋਈ ਵੱਡਾ ਨਹੀਂ ਢਾਈ ਲੱਖ ਲਈ ਸਿੱਖ ਕੌਮ ਲਈ, ਪਰ ਇਹਨਾਂ ਲਈ ਅੱਜ ਉਹ ਬਹੁਤ ਵੱਡਾ ਹੋਇਆ ਪਿਆ ਢਾਈ ਲੱਖ। ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਨਿਹੰਗ ਸਿੰਘ ਲਈ ਆਪਾਂ ਦਸਵੰਧ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦਸਵੰਧ ਦੇ ਕੇ ਤੇ ਇਹਦੇ ਪੁੱਤ ਦਾ, ਬਾਪੂ ਦੇ ਦਾ ਇਲਾਜ ਕਰਾਉਣਾ, ਕਿਉਂਕਿ ਪਹਿਲਾਂ ਬਾਪੂ ਦੇ ਦੋ ਪੁੱਤ ਮਰ ਚੁੱਕੇ ਆ। ਇਹ ਪੁੱਤ ਜਿਹੜਾ ਉਹੀ ਬਾਪੂ ਦਾ ਆਸਰਾ ਬੁਢੇਪੇ ਦਾ, ਵੀਹ ਬਾਈ ਸਾਲ ਦਾ ਨੌਜਵਾਨ ਪੁੱਤ ਆ ਵੀਰੋ। ਜਿਹਦਾ ਨੌਜਵਾਨ ਪੁੱਤ ਅੱਜ ਮੰਜੇ ਤੇ ਪੈ ਜੇ ਤੇ ਉਹਦੇ ਦਿਲ ਤੇ ਕੀ ਬੀਤਦੀ ਹੁੰਦੀ ਆ। ਇਹ ਸਿੱਖ ਕੌਮ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਦਿਆਂ ਦੀ ਬਾਂਹ ਫੜ ਲਿਆ ਕਰੋ। ਆਪਾਂ ਆਪਦਿਆਂ ਦੀ ਬਾਂਹ ਫੜਦੇ ਨਹੀਂ, ਦੂਜਿਆਂ ਨੂੰ ਆਪਾਂ ਕਰੋੜਾਂ ਰੁਪਈਆ ਦੇ ਲੰਗਰ ਲਾ ਦਿੰਦੇ ਆ ਜਾ ਕੇ ਜਦੋਂ ਬਾਹਰਲੇ ਸੂਬਿਆਂ 'ਚ ਕੋਈ ਮੁਸੀਬਤ ਆ ਜੇ, ਪਰ ਜਦੋਂ ਆਪਦੇ ਤੇ ਸਿੰਘ ਤੇ ਕਿਸੇ ਤੇ ਮੁਸੀਬਤ ਆਉਂਦੀ ਆ ਨਾ, ਤੇ ਪਤਾ ਨਹੀਂ ਆਪਣੀ ਕੌਮ ਨੂੰ ਕੀ ਹੋ ਜਾਂਦਾ। ਵੀਰੋ, ਸਿੱਖ ਕੌਮ ਹੈਗੀ ਆ ਤੇ ਬਾਪੂ ਦੇ ਪੁੱਤ ਦਾ ਇਲਾਜ ਕਰਾ ਦੂਗੀ, ਜੇ ਸਿੱਖ ਕੌਮ ਹੈ ਨਹੀਂ ਤਾਂ ਫਿਰ ਵਾਹਿਗੁਰੂ ਆਪੇ ਜਾਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।